ਇਹ ਗ੍ਰੰਥਾਂ ਦੇ ਵਿੱਚ ਮੈਂਸ਼ਨ ਆ ਕਿ ਇਹ ਇਦਾਂ ਦਾ ਫਲ ਆ ਭਾਜੀ ਜਿਹਨੂੰ ਅੰਮ੍ਰਿਤ ਦੇ ਸਮਾਨ ਲਿਖਿਆ।
ਹਾਂਜੀ। ਹਾਂਜੀ। ਅੱਛਾ ਜੀ।
ਇਹ ਧਰਤੀ ਦੇ ਉੱਤੇ ਇੱਕ ਐਸਾ ਫਲ ਆ ਇੱਕੋ ਇੱਕ ਜਿਹਦੇ ਵਿੱਚ ਇੰਨੀ ਤਾਕਤ ਆ ਭਾਜੀ ਕਿ ਸਾਰੀਆਂ ਬਿਮਾਰੀਆਂ ਨੂੰ ਰਿਵਰਸ ਕਰਨ ਵਿੱਚ ਸਹਾਇਤਾ ਕਰਦਾ ਇਹ।
ਅੱਛਾ।
ਆਯੁਰਵੇਦ ਦੀਆਂ ਭਾਜੀ ਪਤਾ ਨਹੀਂ ਕਿੰਨੀਆਂ ਕੁ ਦਵਾਈਆਂ 'ਚ ਯੋਗ 'ਚ ਪੈਂਦਾ ਇਹ।
ਦੇਖ ਲਓ ਯਾਰ, ਹੈਂ।
ਇਹ ਇੰਨਾ ਜ਼ਬਰਦਸਤ ਚੀਜ਼ ਆ ਨਾ ਭਾਜੀ, ਇੱਕ ਸਾਲ ਜਿਹੜਾ ਬੰਦਾ ਭਾਜੀ ਇਹਨੂੰ ਖਾ ਜਾਵੇ, ਹੁਣ ਜਿੱਦਾਂ ਸੀਜ਼ਨ ਆ ਪੂਰੇ ਸੀਜ਼ਨ 'ਚ ਖਾ ਜਾਵੇ ਮਾਘ ਮਹੀਨੇ ਤੱਕ, ਤਾਂ ਭਾਜੀ ਨਜ਼ਾਰਾ ਹੀ ਨਜ਼ਾਰਾ।
ਹੂੰ ਹੂੰ ਹਾਂਜੀ। ਠੀਕ ਆ ਜੀ। ਅੱਜ ਕੱਲ ਔਲਿਆਂ ਦਾ ਸੀਜ਼ਨ ਆ, ਅਕਤੂਬਰ 2024 ਦੀ ਸ਼ੁਰੂਆਤ ਹੋ ਚੁੱਕੀ ਆ।
ਕਿ ਯੋਗਰਾਜ ਗੁੱਗਲ, ਮਹਾਯੋਗਰਾਜ ਗੁੱਗਲ, ਤ੍ਰਿਫਲਾ ਗੁੱਗਲ, ਇਹਦੇ ਨਾਂ ਤੇ ਹੀ ਆ ਭਾਜੀ ਦਵਾਈਆਂ।
ਹੂੰ ਜੀ।
ਇਹ ਇੰਨੀਆਂ ਕੁ ਜ਼ਬਰਦਸਤ ਆ ਨਾ ਦਵਾਈਆਂ ਭਾਜੀ, ਗਠੀਆ ਤੱਕ ਖਤਮ ਕਰ ਦਿੰਦਾ ਭਾਜੀ।
ਹਾਂਜੀ। ਕਿਆ ਬਾਤਾਂ ਦੱਸੋ ਹੈਂ।
ਦੇਖ ਲਓ ਕਿੱਡੀ ਜ਼ਬਰਦਸਤ ਚੀਜ਼ ਆ।
Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਪੰਜਾਬੀ ਦੀ ਇੱਕ ਬਹੁਤ ਹੀ ਪੁਰਾਣੀ ਕਹਾਵਤ ਹੈ, ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਵਿੱਚ ਹੀ ਪਤਾ ਲੱਗਦਾ ਹੈ। ਇਹ ਮੈਨੂੰ ਗੱਲ ਕਿਉਂ ਯਾਦ ਆਈ, ਕਿਉਂਕਿ ਇਸ ਵੇਲੇ ਮੈਂ ਇੱਕ ਔਲੇ ਦੇ ਦਰਖਤ ਦੇ ਕੋਲ ਖੜਾ ਆ। ਅੱਜ ਕੱਲ ਔਲਿਆਂ ਦਾ ਸੀਜ਼ਨ ਆ, ਅਕਤੂਬਰ 2024 ਦੀ ਸ਼ੁਰੂਆਤ ਹੋ ਚੁੱਕੀ ਆ। ਇਹ ਭਾਜੀ ਆਯੁਰਵੈਦ ਬਾਰੇ ਬਹੁਤ ਹੀ ਇੱਕ ਵਧੀਆ ਗਿਆਨ ਰੱਖਦੇ ਆ ਤੇ ਮੈਂ ਸੋਚਿਆ ਕਿਉਂ ਨਾ ਭਾਜੀ ਕੋਲੋਂ ਹੀ ਪੁੱਛਿਆ ਜਾਵੇ ਔਲੇ ਬਾਰੇ ਕਿ ਕੀ ਗੁਣ ਆ ਇਹਦੇ, ਕਿੱਦਾਂ ਵਰਤਣਾ ਇਹਨੂੰ। ਤੇ ਅੱਜ ਕੱਲ੍ਹ ਦੇ ਸੀਜ਼ਨ ਦੇ ਵਿੱਚ ਜਿੱਦਾਂ ਔਲਾ ਕਾਫੀ ਵੱਧ ਫੁੱਲ ਰਿਹਾ ਆ, ਕਾਫੀ ਲੱਗਾ ਹੋਇਆ ਆ, ਤੇ ਉਹਨੂੰ ਕਿੱਦਾਂ ਮਤਲਬ ਯੂਟਿਲਾਈਜ਼ ਕਰ ਸਕਦੇ ਆ ਆਪਾਂ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਲਈ। ਭਾਜੀ ਦੱਸੋ ਜੀ।
ਸਭ ਤੋਂ ਪਹਿਲਾਂ ਤਾਂ ਭਾਜੀ ਆਹ ਦਿਖਾਓ ਥੱਲੇ ਡੀਓ ਜਿਹੜੀ ਅਸੀਂ ਚੱਕੇ ਔਲੇ, ਇਹ ਦੇਸੀ ਔਲਾ ਭਾਜੀ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਜਿਹੜੀ ਮੇਥਾ ਲੋਕਾਂ ਦੇ ਮਨ 'ਚ ਕਿ ਔਲਾ ਜਿਹੜਾ ਠੰਡਾ ਹੁੰਦਾ, ਇੱਦਾਂ ਦਾ ਕੁਛ ਨਹੀਂ ਹੁੰਦਾ।
ਅੱਛਾ ਜੀ।
ਔਲਾ ਜਿਹੜਾ ਭਾਜੀ ਤ੍ਰਿਦੋਸ਼ਨਾਸ਼ਕ ਹੁੰਦਾ ਹੈ, ਵਾਤ ਪਿੱਤ ਕਫ ਤਿੰਨਾਂ ਤੇ ਜਿਹੜਾ ਕੰਮ ਕਰਦਾ। ਇਹ ਗ੍ਰੰਥਾਂ ਦੇ ਵਿੱਚ ਮੈਂਸ਼ਨ ਆ ਕਿ ਇਹ ਇਦਾਂ ਦਾ ਫਲ ਆ ਭਾਜੀ ਜਿਹਨੂੰ ਅੰਮ੍ਰਿਤ ਦੇ ਸਮਾਨ ਲਿਖਿਆ।
ਹਾਂਜੀ। ਹਾਂਜੀ। ਅੱਛਾ ਜੀ।
ਇਹ ਧਰਤੀ ਦੇ ਉੱਤੇ ਇੱਕ ਐਸਾ ਫਲ ਆ ਇੱਕੋ ਇੱਕ ਜਿਹਦੇ ਵਿੱਚ ਇੰਨੀ ਤਾਕਤ ਆ ਭਾਜੀ ਕਿ ਸਾਰੀਆਂ ਬਿਮਾਰੀਆਂ ਨੂੰ ਰਿਵਰਸ ਕਰਨ ਵਿੱਚ ਸਹਾਇਤਾ ਕਰਦਾ ਇਹ।
ਹੂੰ। ਅੱਛਾ ਜੀ।
ਦੂਸਰਾ ਐਂਟੀ ਏਜਿੰਗ ਆ ਭਾਜੀ, ਇਹ 'ਚ ਪ੍ਰੋਪਰਟੀਜ਼ ਹੁੰਦੀਆਂ ਆ, ਵਾਲਾਂ ਲਈ ਬਹੁਤ ਜ਼ਿਆਦਾ ਜ਼ਬਰਦਸਤ ਆ।
ਓਕੇ। ਠੀਕ ਆ।
ਤੇ ਜਿੰਨਾ ਵੀ ਸਾਡਾ ਢਿੱਡ ਆ ਜਾਂ ਰੈਸਪੀਰੇਟਰੀ ਸਿਸਟਮ ਆ, ਉਹ 'ਤੇ ਸਾਰਾ ਭਾਜੀ ਇਹ ਐਨ ਉਹਨੂੰ ਮਜ਼ਬੂਤ ਕਰ ਦਿੰਦਾ, ਇੰਨੀ ਇਮਿਊਨਿਟੀ ਬਣਾ ਦਿੰਦਾ ਬੰਦੇ ਦੀ ਕਿ ਬੰਦਾ ਬਿਮਾਰ ਹੀ ਨਹੀਂ ਹੁੰਦਾ।
ਹਾਂਜੀ। ਅੱਛਾ ਜੀ।
ਤਾਂ ਕਰਕੇ ਉਹ ਜਿਹੜੀ ਤੁਸੀਂ ਕਹਾਵਤ ਬੋਲੀ ਆ, ਉਹ ਭਾਜੀ ਵਾਕਈ ਢੁਕਦੀ ਆ ਜਦੋਂ ਬੰਦਾ ਖਾਂਦਾ ਨਾ ਇਹਨੂੰ।
ਕਿਆ ਬਾਤ ਆ। ਹਾਂਜੀ।
ਇੱਕ ਸਾਲ ਜਿਹੜਾ ਬੰਦਾ ਭਾਜੀ ਇਹਨੂੰ ਖਾ ਜਾਵੇ, ਹੁਣ ਜਿੱਦਾਂ ਸੀਜ਼ਨ ਆ ਪੂਰੇ ਸੀਜ਼ਨ 'ਚ ਖਾ ਜਾਵੇ ਮਾਘ ਮਹੀਨੇ ਤੱਕ, ਤਾਂ ਭਾਜੀ ਨਜ਼ਾਰਾ ਹੀ ਨਜ਼ਾਰਾ।
ਹੂੰ। ਹਾਂਜੀ। ਠੀਕ ਆ ਜੀ। ਹੁਣ ਮਾਘ ਮਹੀਨੇ ਦਾ ਬਹੁਤੇ ਸਾਰੇ ਵਿਊਅਰਸ ਨੂੰ ਪਤਾ ਨਹੀਂ ਹੋਣਾ ਮੇਰੇ ਹਿਸਾਬ ਨਾਲ, ਜੋ ਪੰਜਾਬੀ ਵਿਊਅਰਸ ਨਹੀਂ ਹੈਗੇ।
ਹਾਂਜੀ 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 ਹਾਂਜੀ, ਫਰਵਰੀ ਮਾਰਚ ਦੇ ਲਾਸਟ 'ਚ ਭਾਜੀ।
ਫਰਵਰੀ ਮਾਰਚ ਦੇ ਲਾਸਟ ਤੱਕ।
ਹਾਂਜੀ, ਇਹ ਰਹਿੰਦਾ ਔਲਾ ਆਈ ਜਾਂਦਾ ਬਾਜ਼ਾਰ 'ਚ।
ਠੀਕ ਹੈ।
ਨਾਲੇ ਇਹਦੀ ਇੱਕ ਖਾਸੀਅਤ ਇਹ ਆ ਕਿ ਕੋਈ ਮਹਿੰਗੀ ਚੀਜ਼ ਨਹੀਂ ਗੀ ਇਹ।
ਹਾਂਜੀ। ਹਾਂ,
ਇਹ 18-19 ਰੁਪਏ ਨੂੰ, 15 ਰੁਪਏ ਨੂੰ ਥੋਕ 'ਚ ਜਾਂਦਾ ਭਾਜੀ।
ਬੱਲੇ ਬੱਲੇ ਬੱਲੇ, ਦੇਖ ਲਓ ਹੈਂ।
ਇੰਨਾ ਸਸਤਾ ਇਹ ਕਿੱਲੋ।
ਓਕੇ।
ਹਾਂਜੀ ਹਾਂਜੀ। ਬਾਕੀ ਬਾਜ਼ਾਰ ਦੇ ਵਿੱਚ ਥੋੜੇ ਅੱਜ ਕੱਲ੍ਹ ਦੂਸਰੇ ਮੋਟੇ ਔਲੇ ਆਉਣ ਲੱਗ ਪਿਆ, ਉਹ ਥੋੜੇ 40 ਰੁਪਏ ਨੂੰ ਵੀ ਰੇਟ ਹੈਗਾ।
ਹਾਂਜੀ ਹਾਂਜੀ ਹਾਂਜੀ।
ਪਰ ਜੇ ਤੁਸੀਂ ਮੰਡੀ 'ਚੋਂ ਜਾ ਕੇ ਲਓਗੇ ਤਾਂ 15 ਰੁਪਏ 20 ਰੁਪਏ ਇੰਨੇ ਨੂੰ ਮਿਲਦਾ ਇਹ।
ਹੂੰ। ਠੀਕ ਆ, ਠੀਕ ਆ।
ਤੇ ਭਾਜੀ ਇਹਦੀ ਚਟਨੀ ਬਣਾ ਲਓ, ਇਹਨੂੰ ਹਰੇ ਨੂੰ ਕੱਚਾ ਖਾ ਲਓ, ਇਹਦਾ ਰਸ ਕੱਢ ਕੇ ਪੀ ਲਓ।
ਹਾਂ। ਠੀਕ ਆ। ਹਾਂ ਹਾਂ।
ਅੱਜ ਕੱਲ੍ਹ ਤਾਂ ਉਹ ਐਂਟੀ ਏਜਿੰਗ ਲੋਕ ਜੂਸ ਪੀਂਦੇ ਸਵੇਰੇ, ਉਹ ਇਹਦਾ ਹੀ ਬਣਾਉਂਦੇ ਆ, ਵਿੱਚ ਖੀਰਾ ਪਾਉਂਦੇ, ਕਈ ਕੁਛ ਪਾਉਂਦੇ ਆ, ਉਹ ਇਹਦਾ ਹੀ ਹੁੰਦਾ ਭਾਜੀ।
ਹਾਂਜੀ ਹਾਂਜੀ। ਹਾਂ, ਬਾਜ਼ਾਰਾਂ 'ਚ ਤਾਂ ਬਹੁਤ ਮਹਿੰਗਾ ਮਿਲਦਾ ਜੂਸ ਵਗੈਰਾ ਇਹਦਾ ਭਾਜੀ।
ਹਾਂਜੀ ਹਾਂਜੀ, ਉਹ ਸ਼ੀਸ਼ੀ ਜਿਹੀ 'ਚ ਮਿਲਦਾ, 200-300 ਰੁਪਏ ਦੀ ਸ਼ੀਸ਼ੀ ਮਿਲਦੀ ਆ।
ਹਾਂ। ਕੀ ਇਹਦਾ ਮੁਰੱਬਾ ਖਾਣਾ ਵੀ ਮਤਲਬ ਫਾਇਦੇਮੰਦ ਆ?
ਮੁਰੱਬਾ ਨਹੀਂ ਖਾਣਾ ਚਾਹੀਦਾ ਭਾਜੀ।
ਅੱਛਾ ਜੀ।
ਹਾਂ, ਇੱਦਾਂ ਹੀ ਖਾਓ, ਇਹਦਾ ਪਾਊਡਰ ਬਣਾ ਕੇ ਖਾ ਲਓ।
ਠੀਕ ਆ, ਠੀਕ ਆ।
ਪਾਊਡਰ ਇਹਦਾ ਰਾਤ ਨੂੰ ਭਿਉਂ ਦਿਓ ਕੱਚ ਦੇ ਗਲਾਸ 'ਚ, ਸਵੇਰੇ ਪੁਣ ਕੇ ਪੀ ਲਓ ਭਾਜੀ।
ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ।
ਹਾਂ।
ਨਹੀਂ ਚਲੋ, ਇੱਕ ਬਹੁਤ ਹੀ ਵਧੀਆ ਭਾਜੀ ਹੁਣਾਂ ਨੇ ਜਾਣਕਾਰੀ ਦੱਸੀ ਔਲੇ ਬਾਰੇ। ਬਹੁਤ ਮੇਰੇ ਜਿੱਦਾਂ ਵਿਊਅਰਸ ਆ ਜਾਂ ਬਹੁਤ ਸਾਰੇ ਦਰਸ਼ਕ ਨਹੀਂ ਜਾਣਦੇ ਹੋਣਗੇ, ਇੱਕ ਕੁਦਰਤ 'ਚ ਮਿਲਣ ਵਾਲੀ ਇਹ ਫ੍ਰੀ ਦੀ ਦਵਾਈ ਆ।
ਹਾਂਜੀ ਹਾਂਜੀ ਹਾਂਜੀ।
ਤੇ
ਇਹ ਤੋਂ ਦੇਖ ਲਓ ਵੀ ਆਯੁਰਵੇਦ ਦੀਆਂ ਭਾਜੀ ਪਤਾ ਨਹੀਂ ਕਿੰਨੀਆਂ ਕੁ ਦਵਾਈਆਂ 'ਚ ਯੋਗ 'ਚ ਪੈਂਦਾ ਇਹ।
ਦੇਖ ਲਓ ਯਾਰ, ਹੈਂ।
ਇਹ ਇੰਨਾ ਜ਼ਬਰਦਸਤ ਚੀਜ਼ ਆ ਨਾ ਭਾਜੀ ਕਿ ਯੋਗਰਾਜ ਗੁੱਗਲ, ਮਹਾਯੋਗਰਾਜ ਗੁੱਗਲ, ਤ੍ਰਿਫਲਾ ਗੁੱਗਲ, ਇਹਦੇ ਨਾਂ ਤੇ ਹੀ ਆ ਭਾਜੀ ਦਵਾਈਆਂ।
ਹੂੰ ਹੂੰ। ਜੀ।
ਇਹ ਇੰਨੀਆਂ ਕੁ ਜ਼ਬਰਦਸਤ ਆ ਨਾ ਦਵਾਈਆਂ ਭਾਜੀ, ਓ ਹੋ ਹੋ, ਗਠੀਆ ਤੱਕ ਖਤਮ ਕਰ ਦਿੰਦਾ ਭਾਜੀ।
ਹਾਂਜੀ। ਕਿਆ ਬਾਤਾਂ ਦੱਸੋ ਹੈਂ।
ਦੇਖ ਲਓ ਕਿੱਡੀ ਜ਼ਬਰਦਸਤ ਚੀਜ਼ ਆ।
ਓਹ ਠੀਕ ਹੈ ਰਣਜੋਤ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਔਲੇ ਬਾਰੇ ਦੱਸਿਆ, ਉਹਦੇ ਗੁਣ ਤੇ ਉਹਨੂੰ ਕਿੱਦਾਂ ਯੂਜ਼ ਕਰਨਾ। ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ ਜੀ।
ਬਹੁਤ ਬਹੁਤ ਭਾਜੀ ਤੁਹਾਡਾ ਧੰਨਵਾਦ, ਤੁਸੀਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਲੋਕਾਂ ਤੱਕ ਪਹੁੰਚਾਉਂਦੇ ਆ, ਇਹ ਬਹੁਤ ਵਧੀਆ ਚੀਜ਼ ਆ ਤੁਹਾਡੀ ਭਾਜੀ।
ਤੁਹਾਡੇ ਤੋਂ ਬਿਨਾਂ ਪੋਸੀਬਲ ਨਹੀਂ ਹੈਗਾ। ਕੋਈ ਵੈਦ, ਕੋਈ ਜਾਣਕਾਰ ਹੋਵੇ, ਉਹ ਤੋਂ ਇਨਫੋਰਮੇਸ਼ਨ ਪਤਾ ਲੱਗਦੀ।
ਭਾਜੀ
ਆਪਾਂ ਤਾਂ ਇੱਕ ਜਰੀਆ ਆ ਇਨਫੋਰਮੇਸ਼ਨ ਤੁਹਾਡੇ ਕੋਲ ਲੈ ਕੇ ਉਹਨੂੰ ਪ੍ਰੋਸੈਸ ਕਰਕੇ ਕਹਿ ਸਕਦੇ ਆ ਵੀ ਉਹਨੂੰ ਅੱਗੇ ਲੋਕਾਂ ਨੂੰ ਪ੍ਰੋਵਾਈਡ ਕਰਨਾ।
ਬਿਲਕੁਲ ਭਾਜੀ। ਹਾਂਜੀ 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 ਹਾਂਜੀ। ਇਹਨਾਂ ਭਾਜੀ ਜਾਗਰੂਕ ਹੁੰਦੇ ਲੋਕ, ਲੋਕਾਂ ਨੂੰ ਮਿੱਥਾਂ ਨਿਕਲਦੀਆਂ ਜਿਹੜੀਆਂ ਫਸੀਆਂ ਹੁੰਦੀਆਂ ਵੀ ਠੰਡਾ ਹੁੰਦਾ ਇਹ ਜਾਂ ਜੋ ਵੀ ਆ।
ਹਾਂ। ਹੂੰ ਹੂੰ। ਨਹੀਂ ਨਹੀਂ, ਚਲੋ ਬਹੁਤ ਸੋਹਣਾ, ਬਹੁਤ ਸੋਹਣਾ।
ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਮੇਰੇ ਸਾਰੇ ਵਿਊਅਰਸ ਦਾ ਮੇਰੇ ਨਾਲ ਬਣੇ ਰਹਿਣ ਲਈ। ਤੁਹਾਡਾ ਕੋਈ ਸੁਝਾਅ ਹੁੰਦਾ ਜਾਂ ਕੁਛ ਹੁੰਦਾ, ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਕਿਸੇ ਚੀਜ਼ ਬਾਰੇ ਤੁਸੀਂ ਜਾਣਨਾ, ਕੋਈ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਪਲੀਜ਼ ਮੈਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਇਸ ਚੈਨਲ ਨੂੰ ਦੇਖਦੇ ਰਹਿਣ ਦੇ ਲਈ। ਨੈਕਸਟ ਵਲੌਗ ਵਿੱਚ ਮਿਲਾਂਗੇ ਬਹੁਤ ਹੀ ਜਲਦ। Till then take care, bye bye. ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।